ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਸੁਰ ਸਿੰਘ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਪਹੁੰਚੇ ਹਾਂ ਦੋਸਤੋ ਭੁੱਲਰ ਡੇਅਰੀ ਫਾਰਮ ਤੇ। ਵੀਰ ਸੰਦੀਪ ਦੇ ਕੋਲੇ ਆਏ ਹਾਂ ਦੋਸਤੋ, ਤੇ ਡੇਲੀ ਰੂਟੀਨ ਦੇ ਵਿੱਚ ਪਸ਼ੂ ਆ ਜਿਹੜੇ ਦੋਸਤੋ ਇਸ ਘਰੋਂ ਤੁਹਾਨੂੰ ਵੇਖਣ ਦੇ ਵਿੱਚ ਮਿਲਦੇ ਆ। ਅੱਜ ਇਸ ਵੀਡੀਓ ਦੇ ਵਿੱਚ ਟੋਟਲ ਤੁਹਾਨੂੰ 5 ਨਗ ਦਿਖਾ ਦਾਂਗੇ, ਠੀਕ ਹੈ ਜੀ। 5 ਵਹਿੜਾਂ ਨੇ ਤੇ ਕਿੰਨੇ ਕੁ ਨਗ ਜਿਹੜੇ ਸੂਏ ਸਵਾਏ ਆ। ਬਾਕੀ ਤਿੰਨ ਕੁ ਜਿਹੜੀਆਂ ਵਹਿੜਾਂ ਲੱਗਦੀਆਂ ਪਈਆਂ ਵੀ ਬਿਲਕੁਲ ਤਾਜ਼ੀਆਂ ਸੂਈਆਂ ਸਵਾਈਆਂ, ਦੋ ਗੱਭਣ ਆ, ਬਿਲਕੁਲ ਤਿਆਰੀ ਦੇ ਵਿੱਚ ਆ। ਸੋ ਵਿਜ਼ਿਟ ਤੁਸੀਂ ਪਿੰਡ ਸੁਰ ਸਿੰਘ ਕਰਨੀ ਆ। ਕਾਫੀ ਵੀਡੀਓ ਦੋਸਤੋ ਆਪਾਂ ਇਸ ਘਰੋਂ ਅਪਲੋਡ ਕੀਤੀਆਂ ਨੇ। ਸੋ ਪਸ਼ੂ ਜਿਹੜਾ ਚੰਗਾ ਆਉਂਦਾ, ਬਾਕੀ ਨਰਕ ਪਰਖ ਤਸੱਲੀ ਆ ਸੂਏ ਪਸ਼ੂ ਦੀ, ਦੋ ਟਾਈਮ ਚੁਆਈ ਜ਼ਰੂਰ ਕਰ ਲਿਓ। ਗੱਭਣ ਪਸ਼ੂ ਜਿਹੜਾ ਦੋਸਤੋ ਤਿੱਪ ਕੇ ਤਸੱਲੀ ਕਰ ਲਿਓ, ਠੀਕ ਆ। ਅੱਜ 16 ਅਗਸਤ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ, ਸਮਾਂ ਤੁਸੀਂ ਨੋਟ ਕਰ ਲਓ, ਕੋਈ ਸ਼ਾਮ ਦੇ 5 ਵਜੇ ਦਾ ਜਿਹੜਾ ਦੋਸਤੋ ਸਮਾਂ ਹੈਗਾ। ਸੋ ਰੇਟ ਭਾਅ ਪੜਤੇ ਤੋਂ ਲੈ ਕੇ ਦੋਸਤੋ ਕਿੰਨਾ ਮਿਲਕਿੰਗ ਆ, ਬੌਲਾ ਕੀ ਆ, ਪੂਰੀ ਡਿਟੇਲ ਆ ਬਾਈ ਆਪਣਾ ਸੰਦੀਪ ਸਿੰਘ ਦੇ ਨਾਲ ਗੱਲਬਾਤ ਕਰਕੇ ਇਨਫੋਰਮੇਸ਼ਨ ਆਪਾਂ ਜਾਣਕਾਰੀ ਲੈ ਲੈਂਦੇ ਆ। ਆਓ ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਵੀਰ ਸੰਦੀਪ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਜੀ, ਠੀਕ ਠਾਕ ਹੋ?
ਬਹੁਤ ਵਧੀਆ ਭਰਾ, ਠੀਕ ਹੈ ਜੀ।
ਪਰਿਵਾਰ ਠੀਕ ਠਾਕ ਜੀ ਸਭ?
ਚੰਗੇ, ਸਭ ਠੀਕ ਠਾਕ।
ਸ਼ੁਕਰ ਹੈ ਜੀ।
ਕਿਵੇਂ ਕਾਰੋਬਾਰ ਚੱਲੀ ਜਾਂਦੇ? ਵਧੀਆ ਜੀ।
ਵਧੀਆ ਚੱਲੀ ਜਾਂਦਾ ਸੰਧੂ ਸਾਹਿਬ, ਸਭ ਕਿਰਪਾ ਮਹਾਰਾਜ ਜੀ ਗੁਰੂ ਰਾਮਦਾਸ ਦੀ।
ਅੱਛਾ ਬਾਈ ਸੰਦੀਪ, ਅੱਜ ਭਰਾ 5 ਵਹਿੜਾਂ ਆਪਣੇ ਕੋਲ ਆ।
ਹਾਂਜੀ, ਤਿੰਨ ਸੰਧੂ ਸਾਹਿਬ ਸੂਈਆਂ, ਜਿਹਦੇ ਵਿੱਚੋਂ ਤਿੰਨ ਵਹਿੜਾਂ, ਦੋ ਵਹਿੜਾਂ ਤੇ ਰਾਤ ਦੀਆਂ ਸੂਈਆਂ ਤੇ ਇੱਕ ਵਹਿੜ ਨੂੰ 3-4 ਦਿਨ ਹੋ ਗਿਆ ਸੂਈ ਨੂੰ, ਆੜੀ ਪਹਿਲੇ ਨੰਬਰ ਤੇ ਆ।
ਹਾਂ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਦੋ ਵਹਿੜਾਂ ਵਿੱਚ ਗੱਭਣਾ ਜੀ।
ਦੋ ਗੱਭਣ, ਤਿੰਨ ਬਿਲਕੁਲ ਤਾਜ਼ੀਆਂ ਹੈ ਜੀ।
ਹਾਂਜੀ ਹਾਂਜੀ ਹਾਂਜੀ
ਲਓ ਜੀ, ਤੇ ਰੇਟ ਭਾਅ ਪੜਦਾ ਬਿਲਕੁਲ ਮਿਕਸ ਹੀ ਹੈ ਸਾਰਾ, ਛੋਟੇ ਵੱਡੇ ਸਾਰੇ ਰੇਟ।
ਹਾਂਜੀ ਹਾਂਜੀ ਹਾਂਜੀ, ਸਾਰੇ ਹੈਗੇ ਆ ਜੀ, ਸਾਰੇ ਭਾ ਹੈਗੇ।
ਚਲੋ ਕਰਦੇ ਹਾਂ ਸ਼ੁਰੂਆਤ।
ਹਾਂਜੀ
ਅੱਛਾ ਵੀਰ ਸੰਦੀਪ, ਪਹਿਲੇ ਨੰਬਰ ਤੇ ਆਪਣੇ ਕੋਲ ਇਹ ਆ ਗਈ ਇੱਕ ਵੈੜ।
ਸੰਧੂ ਸਾਹਿਬ, ਦੂਜੇ ਸੂਏ ਵਹਿੜ ਆ, ਇਸ ਟਾਈਮ ਇਹਦੇ ਥੱਲੇ ਹਾਜ਼ਰ ਜਿਹੜਾ 19-20 ਕਿਲੋ ਬੌਲਾ ਗਿਣ ਲਓ, ਦੁੱਧ ਗਿਣ ਲਓ, 5-6 ਦਿਨਾਂ ਦੀ ਸੂਈ ਥੱਲੇ ਆਪਾਂ ਲੀਟਰ ਮਾਰ ਕੇ ਬਣਾ ਦਾਂਗੇ। ਤੁਸੀਂ 20 ਕਿਲੋ ਮੰਨ ਕੇ ਚੱਲੋ, 19 ਹੋ ਜੇ 20 ਹੋ ਜੇ, ਹਾਜ਼ਰ ਆ ਬਿਲਕੁਲ।
ਬੋਲਾ ਜਿਹੜਾ ਤੀਜੇ ਦਿਨ ਦੀ ਸੀ।
ਤੀਜੇ ਚੌਥੇ ਦਿਨ ਦੀ ਸੂਈ ਆ, ਨਾੜੂ ਨਾਲ ਆ ਬਿਲਕੁਲ, ਨਾੜੂ ਨਾਲ। ਬਾਕੀ ਪਹਿਲੇ ਸੂਏ ਵੱਛੀ ਨੇ 17-18 ਕਿਲੋ ਦੁੱਧ ਪਹਿਲੇ ਸੂਏ ਪਾਇਆ ਵਾ, ਹੁਣ 20 ਤੋਂ ਐਰਕੀ ਪਲੱਸ ਹੀ ਜਾਊਗੀ ਜੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਵੱਛੀ ਮਗਰ ਜੀ।
ਲਓ ਜੀ, ਮਗਰ ਜਿਹੜਾ ਦੋਸਤੋ ਫੀਮੇਲ ਕਾਫ ਆ, ਤੇ ਤੀਜੇ ਦਿਨ ਚੌਥੇ ਦਿਨ ਦੀ ਸੂਈ ਦੇ ਥੱਲੇ ਕੋਈ 18 ਲੀਟਰ ਉਹ ਹੁਣ ਜਿਹੜਾ ਬਿਲਕੁਲ ਮੌਕੇ ਤੇ ਬੌਲਾ ਜਿਹੜਾ ਦੋਸਤੋ ਹਾਜ਼ਰ ਆ, ਠੀਕ ਹੈ ਜੀ। ਬਾਕੀ ਥਣ ਲੇਵਾ ਤੁਸੀਂ ਵੇਖ ਸਕਦੇ ਹੋ, ਹਵਾਨਾ ਜਿੰਨਾ ਦੋਸਤੋ ਅੱਗੇ ਨੂੰ ਆ, ਬਣਾਵਟ ਉਨੀ ਬੈਕ ਸਾਈਡ ਨੂੰ ਜਿਹੜਾ ਬਿਲਕੁਲ ਕੱਢਦੀ ਹੈ ਬੈੜ, ਠੀਕ ਆ। ਬਾਕੀ ਥਣ ਥੁਣ ਪੂਰਾ ਵੇਖ ਸਕਦੇ ਹੋ ਤੁਸੀਂ, ਠੀਕ ਆ। ਮੁੱਠੀ ਵਾਲਾ ਚਵਾਈ ਹੱਥੀ ਤੁਸੀਂ ਜਿਹੜਾ ਈਜ਼ੀਲੀ ਕਰ ਸਕਦੇ ਹੋ, ਠੀਕ ਆ। ਦੂਜਾ ਸੂਆ ਸੂਈ ਹੈ। ਤੇ ਦੁੱਧ ਬਾਈ ਸੰਦੀਪ ਸਿੰਘ ਕਿੰਨਾ ਕੁ ਵੀਰ ਪਾ ਦੇਊਗੀ?
ਸੰਧੂ ਸਾਹਿਬ 22-23 ਕਿਲੋ ਦੁੱਧ ਆਰਾਮ ਨਾਲ ਪਾਊਗੀ ਜੀ।
ਆ 20 ਤੋਂ ਪਲੱਸ ਗੱਲ ਕਰ ਲਈ ਹੈ।
ਜੇ ਹਾਂ 20 ਤੋਂ ਪਲੱਸ, ਚਲੋ ਚਲੋ ਸਿਆਲ ਚ ਦੁੱਧ ਵੱਧ ਹੀ ਕੱਢ ਦਿੰਦੀ, 24-25 ਤੇ ਵੀ ਜਾ ਸਕਦੀ, ਪਰ ਹੁਣ ਹੀ 20 ਤੋਂ ਪਲੱਸ ਜਾਊਗੀ ਜੀ।
ਆ 20 ਤੋਂ ਪਲੱਸ ਜਾਊਗੀ।
ਹਾਂਜੀ,
ਠੀਕ ਹੈ ਭਰਾ, ਖੋਲ ਦੇ। ਠੀਕ, ਹਾਈਟ ਕੱਦ ਦੀ ਜੇਕਰ ਦੋਸਤੋ ਗੱਲ ਕਰੀਏ ਤੇ ਫਾਰਮ ਵਾਲੀਆਂ ਵਹਿੜਾਂ ਜਿੰਨੀਆਂ ਨਾਰਮਲ ਆਪਾਂ ਦੇਖਦੇ ਹਾਂ, ਸ਼ੈੱਡ ਵਾਲੀਆਂ ਫਾਰਮ ਵਾਲੀਆਂ, ਓਡੀ ਵਹਿੜ ਤੁਸੀਂ ਅਕਾਊਂਟ ਕਰ ਲਿਓ, ਠੀਕ ਹੈ ਜੀ। ਬਰੀਡ ਦੇ ਵਿੱਚ ਵੇਖੀਏ ਤੇ HF breed ਦੇ ਵਿੱਚ ਆ ਜੀ, ਠੀਕ ਹੈ। ਥਣ ਚੱਡਾ ਹਵਾਨਾ ਜਿਹੜਾ ਦੋਸਤੋ ਕਾਫੀ ਖੁੱਲ੍ਹਾ ਹੈ। 20 ਤੋਂ ਪਲੱਸ ਦੀ ਉਮੀਦ ਵੀਰਾਂ ਦਾ ਵੀ ਆਪਾਂ ਕਰ ਸਕਦੇ ਹਾਂ, ਕਿਉਂਕਿ 22 ਲੀਟਰ ਦੀ ਜਿਹੜੀ ਮਿਲਕ ਕਪੈਸਿਟੀ ਆ ਉਹ ਰਹੀ ਜਾਂਦੀ ਹੈ।
ਚੋਗੇ ਵੀ ਸੰਧੂ ਸਾਹਿਬ 10 ਵਜੇ ਲਿਆਂਦੀ ਅੱਜ ਸਵੇਰੇ, 10 ਵਜੇ ਚੋਗੇ ਲਿਆਂਦੀ ਹੈ।
ਲਓ ਜੀ, ਠੀਕ ਆ। ਅੱਛਾ ਸੰਦੀਪ ਭਾਈ, ਕੀ ਮੁੱਲ ਇਹਦਾ ਕਰਦੇ ਆ?
ਸੰਧੂ ਸਾਹਿਬ ਵੱਛੀ ਤੇ ਹੈਗੀ 75,000 ਦੀ, ਹਾਂ ਨਾ 66,000 ਦੀ ਦੇ ਦਾਂਗੇ, ਉਹਦੇ ਵਿੱਚੋਂ ਵੀ ਮਾਨਤਾਨ ਕਰ ਦਾਂਗੇ।
66,000 ਦੀ।
ਹਾਂਜੀ, 66 ਦੀ ਦੇ ਦਾਂਗੇ, ਦੋ ਟਾਈਮ ਚੋ ਕੇ ਤਸੱਲੀ ਕਰਕੇ ਜਿਹੜਾ ਮਰਜ਼ੀ ਵੀਰ ਭਰਾ 18-20 ਕਿਲੋ ਦੇ ਵਿੱਚ ਵਿੱਚ ਹੁਣ ਚੱਲਣ ਦੀ ਆ, ਲੀਟਰ ਮਰਾ ਕੇ ਦੇਵਾਂਗੇ ਸੰਧੂ ਸਾਹਿਬ। ਹਾਂਜੀ, ਇੱਕ ਨੰਬਰ ਸੰਧੂ ਸਾਹਿਬ, ਕੋਈ ਭੂਰ ਛੱਟਾ ਨਹੀਂ।
ਤੇ ਚਵਾਈ ਚ ਵੀ ਇੱਕ ਨੰਬਰ ਬਿਲਕੁਲ। ਠੀਕ ਆ।
ਹਾਂਜੀ,
ਦੋਸਤੋ 66,000, ਠੀਕ ਹੈ, ਲੈ ਦੇ 66,000 ਆ। ਵਿੱਚੋਂ ਛੋਟ ਛੱਪਾ ਮਾਨਤਾਨ ਕੋਈ ਮੌਕੇ ਤੇ ਜ਼ਰੂਰ ਹੋ ਜਾਂਦਾ, ਜਿਹੜਾ ਵੀਰ ਕੋਈ ਖਰੀਦਦਾਰ ਹੈ ਘਰ ਵਿਜ਼ਿਟ ਕਰਦਾ। ਸੋ ਕੱਦ ਕਾਠ ਪੂਰਾ ਵੱਡਾ ਸੀਗਾ, ਠੀਕ ਹੈ।
ਬਾਕੀ ਵਜਨ ਮੱਟਾ ਸੰਧੂ ਸਾਹਿਬ ਫੁੱਲ ਹੈ ਵੀ ਵਹਿੜ ਆ, ਦੂਜਾ ਸੂਆ।
ਦੂਜਾ ਸੂਆ, ਠੀਕ ਹੈ। ਥਣ ਚੱਡਾ ਬਿਲਕੁਲ ਸ਼ਾਮ ਦੇ ਟਾਈਮ ਹੁਣ ਚਵਾਈ ਦਾ ਸਮਾਂ ਬਿਲਕੁਲ ਲੱਗ ਗਏ ਆ ਤੇ ਬਣੀ ਥਣੀ ਪੂਰੀ ਆ, ਠੀਕ ਆ।
ਹਾਂਜੀ,
ਇਸ ਤੋਂ ਬਾਅਦ ਇੱਕ ਸਾਹੀਵਾਲ ਅੰਗ ਦੇ ਵਿੱਚ ਜਿਹੜੀ ਆਪਾਂ ਤੁਹਾਨੂੰ ਅਗਲੀ ਵੈੜ ਦਿਖਾਉਣੇ ਆ, ਠੀਕ ਆ ਜੀ, ਲਾਲ ਥੋੜਾ ਜਿਹਾ ਬਲੈਕ ਦਾ ਕੰਬੀਨੇਸ਼ਨ ਆ। ਤੇ ਸੰਦੀਪ ਭਾਈ ਅਗਲੇ ਬੰਨੇ ਸੈਕਿੰਡ ਨੰਬਰ ਤੇ ਵੈੜ ਆਪਣੇ ਕੋਲ ਸਾਹੀਵਾਲ ਆ ਗਈ ਹੈ ਜੀ।
ਰਾਤ ਦੀ ਸੰਧੂ ਸਾਹਿਬ ਸੂਈ ਆ, ਪਹਿਲੇ ਸੂਏ 14-15 ਕਿਲੋ ਦੁੱਧ ਕੱਢਿਆ, ਦੂਜਾ ਸੂਆ ਵਾ।
ਹਾਂ, ਅੱਛਾ ਜੀ,
ਵੇਖੋ ਕੀ ਕਪੈਸਿਟੀ ਰਹਿੰਦੀ, 17-18 ਤੇ ਵੀ ਜਾ ਸਕਦੀ, 14-15 ਤੇ ਵੀ ਅੜ ਸਕਦੀ। ਇਹਦੇ ਵੇਖੋ ਹੁਣ ਗਾੜੀ ਕਰਮ ਹੈ।
ਰਾਤ ਆਪਣੇ ਹੱਥੀਂ ਸੂਈ ਇੱਥੇ ਘਰੇ ਸੂਈ ਹੈ, ਠੀਕ ਆ।
ਆਪਾਂ ਸਵਾਈ ਜੇਰ ਜਰ ਪ੍ਰੋਪਰ ਪਾਈ ਹੈ ਜੀ।
ਰਾਤ ਜਿਹੜੀ ਦੋਸਤੋ ਬਿਲਕੁਲ ਵੀਰ ਭੁੱਲਰ ਡੇਅਰੀ ਫਾਰਮ ਤੇ ਇੱਥੇ ਜਿਹੜੀ ਬਿਲਕੁਲ ਸੂਆ ਸੂਈ ਆ ਤੇ ਦੂਜਾ ਸੂਆ।
ਹਾਂਜੀ, ਕੋਈ ਜੇਰ ਦਾ ਲਾਮਾ ਹੋਵੇ ਜਿਤਨਾ ਮਰਜ਼ੀ ਵੀਰ ਭਰਾ ਆਪਾਂ ਨੂੰ ਤੁਹਾਨੂੰ ਫੋਨ ਕਰਕੇ ਦੇ ਸਕਦਾ ਲਾਮਾ ਵੀ ਵੀਰ ਸੰਦੀਪ ਨੇ ਆਹ ਕੰਮ ਕੀਤਾ, ਕੋਈ ਜੇਰ ਹਜ਼ਾਰ ਸਾਰੀ ਪ੍ਰੋਪਰ ਪਾਈ ਹੈ।
ਠੀਕ ਹੈ ਭਰਾ।
ਹਾਂਜੀ ਹਾਂਜੀ, ਬੱਚਾ ਜੀ ਇਹਦੇ ਨਾਲ
ਬੱਚਾ ਬੱਚਾ ਹੈ, ਬੱਚਾ। ਬਾਕੀ ਆ ਨਾੜੂ ਬੱਚੇ ਦੇ ਨਾਲ ਤੁਸੀਂ ਵੇਖ ਲਓ, ਠੀਕ ਹੈ ਜੀ।
ਰਾਤ ਦੀ ਸੂਈ ਬਿਲਕੁਲ।
ਰਾਤ ਬਿਲਕੁਲ ਸੂਈ ਆ ਤੇ ਜੇਰ ਪ੍ਰੋਪਰ ਪਈ ਆ ਦੋਸਤੋ। ਤੇ ਕੋਈ ਵੀਰ ਖਰੀਦਦਾਰ ਤਸੱਲੀ ਆਪਦੀ ਕਰ ਸਕਦਾ ਚਵਾਈ ਕਰਕੇ। ਬਾਕੀ ਬੇਫਿਕਰੀ ਆ ਜਿਹੜੀ ਦੋਸਤੋ ਉਹ ਜੇਰ ਪ੍ਰੋਪਰ ਪਈ ਆ, ਸੂਆ ਬਿਲਕੁਲ ਸੂਈ ਆ। ਸੋ ਮੋਸਟਲੀ ਵੀਰ ਜਿਹੜੇ ਆ ਚਾਹੇ ਵਹਿੜਾਂ ਦੀ ਗੱਲ ਕਰ ਲਈਏ ਚਾਹੇ ਮੱਝਾਂ ਦੀ, ਬਿਲਕੁਲ ਸੂਆ ਸਵਾਇਆ ਪਸ਼ੂ ਭਾਲਦੇ ਆ, ਠੀਕ ਹੈ ਜੀ। ਤੇ ਦੁਕਾਨਦਾਰੀ ਆ ਜਿਹੜੀ ਦੋਸਤੋ ਵਪਾਰ ਤੇ ਪਸ਼ੂ ਹਰ ਇੱਕ ਤਰ੍ਹਾਂ ਦਾ ਆਉਂਦਾ ਹੈ, ਗੱਭਣ ਪਸ਼ੂ ਵੀ ਆਉਂਦੇ ਆ, ਕਿਉਂਕਿ ਦੂਰ ਨੇੜੇ ਜਿਹੜੇ ਵੀਰ ਅੱਗੇ ਲੈ ਕੇ ਜਾਣਾ ਚਾਹੁੰਦੇ ਆ ਪਸ਼ੂ, ਕੋਈ ਵੀਰ ਕੱਚਾ ਪਸ਼ੂ ਵੀ ਭਾਲਦੇ ਆ, ਕੋਈ 10-15 ਦਿਨ ਕੱਚਾ ਪਸ਼ੂ, ਤੇ ਹਰ ਇੱਕ ਤਰ੍ਹਾਂ ਦੀ ਵੈਰਾਈਟੀ ਜਿਹੜੀ ਆ ਦੋਸਤੋ ਵਪਾਰ ਦੇ ਵਿੱਚ ਰੱਖਣੀ ਪੈਂਦੀ ਆ। ਬਾਕੀ ਮੋਸਟਲੀ ਵੀਰਾਂ ਦੀ ਡਿਮਾਂਡ ਇੱਛਾ ਹੁੰਦੀ ਹੈ ਵੀ ਯਾਰ ਪਸ਼ੂ ਸੋਇਆ ਸਵਾਇਆ ਖਰੀਦਿਆ ਜਾਵੇ, ਠੀਕ ਆ। ਤੇ ਜੇਰ ਪ੍ਰੋਪਰ ਪਈ ਆ, ਰਾਤ ਦੀ ਸੂਈ ਆ, ਬਿਲਕੁਲ ਬੌਲੇ ਤੇ ਚਵਾਈ ਤੁਸੀਂ ਤਸੱਲੀ ਨਾਲ ਕਰ ਲਿਓ, ਠੀਕ ਆ ਜੀ। ਤੇ ਆਹ ਵੇਖੋ, ਤੋਰ ਲਓ ਜੀ, ਤੋਰ ਲਓ,
ਬੱਚੇ ਦਾ ਕਰਦੀ
ਠੀਕ ਆ। ਬਾਕੀ ਅਡਰ ਕੁਆਲਿਟੀ ਸੋਹਣੀ ਆ, ਠੀਕ ਆ ਜੀ। ਚਾਰੇ ਥਾਣ ਆ, ਚਾਰੇ ਥਾਣ ਵਿੱਥ ਵੁੱਥ ਤੁਹਾਨੂੰ ਜਿਹੜੀ ਆਪਾਂ ਦਿਖਾ ਦਿੰਨੇ ਆ ਸੱਜੇ ਖੱਬੇ ਉਹ।
ਚਵਾਈ ਚਵਾਈ ਸੰਧੂ ਸਾਹਿਬ ਬੜੀ ਜ਼ਿਆਦਾ ਨਿਕਲੀ, ਸਵੇਰੇ 4 4.5 ਕਿਲੋ ਚੋਈ ਸੀ, ਬਾਕੀ ਸਾਰੀ ਨਹੀਂ ਖਾਲੀ ਆਪਾਂ ਕੀਤੀ, ਕਿਉਂਕਿ ਸਾਰੀ ਤਾਂ ਨਹੀਂ ਕੀਤੀ ਕਿ ਡਾਊਨ ਡਾਊਨ ਨਾ ਜੇ, ਪਲੀ ਜੁੜੀ ਵੱਛੀ ਚੰਗੀ ਆ।
ਨਹੀਂ ਪਲੀ ਆ ਪੂਰੀ, ਸੰਭੀ ਸੁੰਭੀ ਪੂਰੀ ਆ, ਠੀਕ ਆ।
ਹਾਂਜੀ
ਝੱਲਰ ਝੁੱਲਰ ਵੇਖੋ ਦੋਸਤੋ। ਬਾਕੀ ਬਰੀਕ ਬਰੀਕ ਨਿਸ਼ਾਨੀਆਂ ਜਿਹੜੀਆਂ ਹੈ ਸਾਹੀਵਾਲ ਦੀਆਂ ਉਹ ਤੁਹਾਨੂੰ ਜ਼ਰੂਰ ਨਜ਼ਰ ਆਉਣਗੀਆਂ, ਠੀਕ ਆ। ਤੇ ਜ਼ਿਆਦਾ ਨਹੀਂ ਤਾਂ ਘੱਟੋ ਘੱਟ ਵੀ 15 ਲੀਟਰ ਤੋਂ ਪਲੱਸ ਦੀ ਉਮੀਦ, 15-16 ਤੋਂ ਪੱਕੀ ਹੈ,
ਹਾਂਜੀ, ਪਲੱਸ ਦੀ 15-16 ਦੇ ਪੱਕਾ ਪੱਕਾ ਪਲੱਸ ਹੀ ਚੱਲੂਗੀ ਸੰਧੂ ਸਾਹਿਬ। ਬਾਕੀ ਹਾਂਜੀ, ਮੁੱਲ ਸੰਧੂ ਸਾਹਿਬ ਕਰਦੇ ਆ 60,000 ਰੁਪਇਆ, 57,000 ਦੀ ਹਾਣਾ ਦੇ ਦਾਂਗੇ, ਉਹਦੇ 'ਚ ਵੀ ਛੋਟ ਛੱਪਾ ਕਰ ਦਾਂਗੇ ਜੀ, ਉਹ 'ਚ ਵੀ ਛੋਟ ਛੱਪਾ ਹੋ ਜਾਊਗਾ।
ਠੀਕ ਆ। ਤੇ ਮੁੱਲ ਕੀ ਰਹੂਗਾ ਇਹਦਾ? 57 ਚੋਂ, ਠੀਕ ਹੈ ਜੀ।
ਹਾਂਜੀ
57,000 ਦੇ ਵਿੱਚੋਂ ਦੋਸਤੋ ਮਾਨਤਾਨਾ ਕੋਈ ਛੋਟ ਛੱਪਾ ਮੌਕੇ ਦਾ ਹੋ ਜਾਊਗਾ, ਠੀਕ ਆ।
ਹਾਂਜੀ,
ਥਣ ਥੁਣ ਪੂਰਾ ਮੁੱਠੀ ਦੀ ਆਹ ਵੇਖੋ ਜੀ,
ਇੱਕ ਨੰਬਰ ਚਵਾਈ ਸੰਧੂ ਸਾਹਿਬ। ਬਾਕੀ
ਠੀਕ ਹੈ ਜੀ। ਕਾਫੀ ਸੋਹਣੀ ਆ, ਸਫਾਈ ਪੂਰੀ ਆ, ਥਣ ਲੇਵੇ ਦੀ ਪੂਰੀ ਸਾਫ। ਇਸ ਤੋਂ ਬਾਅਦ ਇੱਕ ਹੋਰ ਤੁਹਾਨੂੰ ਅਗਲੀ ਵਾਰ ਜਿਹੜੀ ਦੋਸਤੋ ਥੋੜੀ ਕ੍ਰੋਸ ਆ, HF ਦੇ ਲਬੋਚੜ ਜਿਵੇਂ ਪਸ਼ੂ ਸਾਹੀਵਾਲ ਦੇ ਵਿੱਚ ਹੁੰਦਾ। ਧੁੰਨ ਧੰਨ ਬਹੁਤ ਜ਼ਿਆਦਾ ਲੰਬਾ, ਇੱਕ ਗਿੱਠ ਦਾ ਜਿਹੜਾ ਧੁੰਨ ਹੀ ਆ। ਤੇ ਸੰਦੀਪ ਭਾਈ, ਇਹ ਵੀ ਬਿਲਕੁਲ ਤਾਜ਼ੀ ਹੋਣੇ ਲੱਗਦਾ ਸੂਈ।
ਤਾਜੀ। ਹਾਂਜੀ ਸੰਧੂ ਸਾਹਿਬ, ਰਾਤ ਦੇ ਵੀ 12-1 ਵਜੇ ਸੂਈ ਆ ਨੇ, ਸਵੇਰੇ ਜੇਰ ਜਾਰ ਤੜਕੇ 4 ਵਜੇ ਦੇ ਕਰੀਬ 5 ਵਜੇ ਪਾਈ ਸੀ।
ਠੀਕ ਹੈ।
ਤੇ ਸਵੇਰੇ ਚਲੋ ਚੋਈ ਅਸੀਂ 3-4 ਕਿਲੋ ਵੀ ਚੋਈ ਆ, ਬਾਕੀ ਛੱਡੀ ਵਿੱਚ ਹੀ ਗਾਂ ਜੇ ਸਾਰੀ ਆ।
ਹਾਂ, ਅੱਛਾ ਜੀ। ਸੂਆ ਆਪ ਦੂਜਾ ਹੀ ਹੈ ਜੀ?
ਦੂਜਾ ਪਿਓਰ ਦੂਜਾ ਸੰਧੂ ਸਾਹਿਬ। ਹਾਂਜੀ,
ਠੀਕ ਹੈ, ਦੂਜਾ ਖਾਸ ਸੂਆ ਜਿਹੜਾ ਦੋਸਤੋ ਦੂਜਾ ਹੈ।
ਚਵਾਈ ਕੋਈ ਬੜੀ ਲੱਗੀ ਆ ਤੇ ਬਾਕੀ ਠੰਡੀ ਧੀਰੀ ਇੰਨੀ ਜ਼ਿਆਦਾ ਵੀ ਗੱਲ ਹੀ ਛੱਡ ਦੋ, ਭਾਵੇਂ ਇਸ ਤਰ੍ਹਾਂ ਬਾਈ ਵਾਸਤੇ।
ਤੇ ਬਰੀਡ ਵੀ ਕ੍ਰੋਸ ਹੀ ਆ ਜਾਂਦੀ ਹੈ।
ਹਾਂ, ਆਹ ਵੇਖੋ, ਕੋਈ ਉਹ ਜਿਹੀ ਗੱਲ ਨਹੀਂ।
ਆ ਲਓ ਜੀ, ਕ੍ਰੋਸ ਬਰੀਡ ਆ ਦੋਸਤੋ। ਥਣ ਮੋਟਾ ਗੋਲ ਥਣ ਆ, ਪੀੜ੍ਹੀ ਦੇ ਪਾਵਿਆਂ ਵਰਗੇ ਥਣ ਆਪਾਂ ਕਹਿ ਦਿੰਦੇ ਨਾ ਵੀ ਜਦੋਂ ਵਿੱਥ ਬੂਥ ਸੋਹਣੀ ਹੋਵੇ ਤੇ ਸਪੇਸ ਵਿੱਚ ਚੰਗੀ ਆ, ਮੋਟਾ ਥਣ ਤੇ ਲੰਬਾਈ ਦੇ ਵਿੱਚ ਮੁੱਠੀ ਆ। ਠੀਕ ਹੈ ਜੀ। ਆਹ ਦੇਖੋ ਸੰਦੀਪ ਆ, ਚਵਾਈ ਚੁਈ ਕਾਫੀ ਮੈਨੂੰ ਲੱਗਦਾ ਮੋਗਾ ਚਵਾਈ ਹੋਣੀ ਹੈ।
ਇੱਕ ਨੰਬਰ, ਇੱਕ ਨੰਬਰ, ਬਹੁਤ ਮੋਟੀ ਧਾਰ ਹੈ ਸੰਧੂ ਸਾਹਿਬ।
ਤਾਂ ਮੋਟੀ ਧਾਰ ਆ ਦੋਸਤੋ, ਕਿਉਂਕਿ ਥਣ ਤੁਹਾਨੂੰ ਵੇਖ ਕੇ ਲੱਗਦਾ ਵੀ ਕਾਫੀ ਚਵਾਈ ਚੰਗੀ ਆ।
ਹਾਂ, ਪੋਲੀ ਬਹੁਤ ਜ਼ਿਆਦੀ ਹੈ। ਹਾਂਜੀ
ਠੀਕ ਹੈ ਜੀ, ਮੋਟਰ ਹੀ ਹੋਊਗੀ।
ਹਾਂਜੀ,
ਵਰਦੀ ਵੁਰਦੀ ਵੀ 2 ਕੁ ਮਿੰਟਾਂ ਸਕਿੰਟਾਂ, 1.5-2 ਮਿੰਟਾਂ 'ਚ ਪਸ਼ੂ ਬੰਦਾ ਖਾਲੀ ਕਰਕੇ ਉੱਠ ਸਕਦਾ ਚਵਾਈ ਕਰਕੇ। ਠੀਕ ਹੈ, ਤੇ ਥਣ ਲੇਵੇ ਤੋਂ ਲੱਗਦਾ ਪਿਆ। ਤੇ ਸੰਦੀਪ ਭਾਈ, ਬੌਲਾ ਵੈਸੇ ਇੱਕ ਡੰਗ ਮਾਰਨਿੰਗ 'ਚ ਚਵਾਈ ਹੋਈ ਹੈ?
ਹੁਣ ਇੱਕੋ ਚਵਾਈ ਹੋਈ ਆ, ਬਾਕੀ ਇਹ ਵੀ 15-16 ਦਾ ਪਲੱਸ ਹੀ ਚੱਲੂਗੀ, 17-18 ਤੱਕ ਚੱਲੂਗੀ ਵੈੜੇ ਵੀ।
ਅੱਛਾ ਅੱਛਾ ਅੱਛਾ, ਠੀਕ ਹੈ ਜੀ।
ਹਾਂਜੀ ਸੰਧੂ ਸਾਹਿਬ, ਮੁੱਲ ਕਰਾ ਲਓ ਭਾਵੇਂ 55 ਕਰਾ ਲਓ, 56 ਕਰਾ ਲਓ, 50,000 ਦੀ ਵਛੀ ਦੇ ਦਾਂਗੇ।
ਤੇ ਕੀ ਮੁੱਲ ਰਹੂਗਾ ਇਹਦਾ?
ਹਾਂ ਨਾ ਜੀ, 50,000 ਦੀ ਦੇ ਦਾਂਗੇ।
50,000 ਦੇ।
ਹਾਂ ਨਾ, ਹਾਂਜੀ, ਪਲੱਸ ਚੱਲੂਗੀ ਸੰਧੂ ਸਾਹਿਬ, ਪਲੱਸ ਚੱਲੂਗੀ।
ਠੀਕ ਹੈ ਜੀ। ਦੁੱਧ 15 ਤੋਂ ਪਲੱਸ ਹੀ ਹੋਊਗੀ। ਠੀਕ, 15 ਤੋਂ ਦੋਸਤੋ ਦੁੱਧ ਪਲੱਸ ਕਰ ਲਓ।
ਵੱਛੀ ਮਗਰ ਜੀ,
ਠੀਕ ਆ, ਮਗਰ ਬੱਚੀ ਆ, ਫੀਮੇਲ ਕਾਫ, ਬਿਲਕੁਲ ਮਦਰ ਦੇ ਉੱਪਰ ਹੀ ਆ। ਠੀਕ ਆ, ਪੂਰਾ ਬਲੈਕ ਰੰਗ ਦੇ ਵਿੱਚ ਦੋਸਤੋ ਜਿਹੜੀ ਫੀਮੇਲ ਕਾਫ ਆ। ਠੀਕ ਆ, ਤੇ ਵੈੜ ਉਹ ਪੂਰੀ ਜਿਹੜੀ ਹੈ, ਜੇਕਰ ਆਪਾਂ ਨਿਚੋੜ ਕੱਢੀਏ ਤੇ ਪੂਰੀ ਚੰਗੀ ਹੈ। ਠੀਕ ਆ ਜੀ, ਉੱਪਰੋਂ ਵੀ ਚੰਗੀ ਆ, ਪਸ਼ੂ ਸੂਹ ਦੇ ਵਿੱਚ ਆ। ਬਾਕੀ ਥਣ ਥੁਣ ਬਹੁਤ ਜ਼ਿਆਦਾ ਸੋਹਣਾ, ਪਸੰਦ ਆਊਗਾ, ਥਣ ਥੁਣ ਪੂਰਾ ਕੁਆਲਿਟੀ ਵਾਲਾ। ਠੀਕ ਹੈ ਜੀ। ਇਸ ਤੋਂ ਬਾਅਦ ਇੱਕ ਅਗਲੀ ਵੈੜ ਤੁਹਾਨੂੰ ਹੋਰ ਦਿਖਾਉਣੇ ਆ, ਇੱਕ ਸਾਹੀਵਾਲ, ਇਹ ਵੀ ਸਾਹੀਵਾਲ ਚ ਆ ਗਈ।
ਪਿਓਰ ਸ਼ਾਹੀ ਵਾਲਾ ਸੰਧੂ ਸਾਹਿਬ, ਇਹ ਗੱਭਣੇ 2-4 ਦਿਨ ਲੈਂਦੀ ਆ, ਬਾਕੀ ਬਣੋ ਚੰਗੀ।
ਠੀਕ ਹੈ,
ਇਹ ਵੀ ਇੱਥੇ 15-16 ਦੇ ਪਹਿਲੇ ਸਵੇਰ ਨੇ ਕੱਢਿਆ ਜਿਹਨਾਂ ਤੋਂ ਲਈ ਚਲੋ ਆਉਂਦੇ ਆ, ਬਾਕੀ ਮੈਕਸਿਮਮ ਇੱਥੇ ਇਹ ਤੋਂ ਮਰਦੀ ਨਹੀਂ ਕਿ 15-16 ਕਿਲੋ ਦੇ ਆਰਾਮ ਨਾਲ ਦਊਗੀ ਇਹ ਵੀ।
ਹਾਂ, 15 ਕੁ ਲੀਟਰ 16 ਲੀਟਰ ਆਪਾਂ ਉਮੀਦ ਕਰ ਸਕਦੇ ਹਾਂ।
ਹਾਂਜੀ, ਉਮੀਦ ਕਰ ਲਈ ਦੀ, ਪਸ਼ੂ ਦਾ ਹਿਸਾਬ ਲਾ ਹੀ ਲਈ ਕਿੰਨਾ ਕੁ ਦੁੱਧ ਕੱਢੂਗਾ।
ਆਹੋ, ਬਿਲਕੁਲ ਬਿਲਕੁਲ।
ਹਾਂਜੀ ਹਾਂਜੀ,
ਦਿਨ ਸੰਦੀਪ ਕਿੰਨੇ ਲੈ ਜੂਗੀ?
ਇਹ ਸੰਧੂ ਸਾਹਿਬ 4-5 ਦਿਨ ਲੈ ਜਾਣੇ ਵੀਰ ਜੀ ਇਹਨੇ।
4-5 ਦਿਨ।
ਹਾਂਜੀ,
4-5 ਦਿਨ ਭਰਾਵੋ ਸਮਾਂ ਲੈ ਜੂਗੀ। ਸਾਹੀਵਾਲ ਰੰਗ ਦੇ ਵਿੱਚ ਆ। ਕਾਫੀ ਨਗ ਜਿਹੜੇ ਆ ਦੋਸਤੋ ਸਾਹੀਵਾਲ, ਸਾਹੀਵਾਲ ਕ੍ਰੋਸ ਅੰਗ ਦੇ ਵਿੱਚ ਇਸ ਘਰੇ ਆਉਂਦੇ ਆ। ਕਾਫੀ ਵਹਿੜਾਂ ਜਿਹੜੀਆਂ ਆਪਾਂ ਤੁਹਾਨੂੰ ਦਿਖਾਉਂਦੇ ਰਹੀਦਾ ਇਸ ਘਰੋਂ ਵੀ। ਤੇ ਇਹ ਵੀ ਜਿਹੜੀ ਦੋਸਤੋ ਸਾਹੀਵਾਲ ਅੰਗ ਦੇ ਵਿੱਚ ਤੁਸੀਂ ਵਹਿੜ ਦੇਖ ਰਹੇ ਹੋ। ਠੀਕ ਆ, ਦਿਨ ਹਜੇ ਲਿਜਾਂਦੀ ਆ, ਢਿੱਲ ਢੁੱਲ ਥੋੜੀ ਬਹੁਤੀ ਜਿਵੇਂ ਲੜ ਲੁੜ ਤੁਹਾਨੂੰ ਵੇਖਣ ਦੇ ਵਿੱਚ ਮਿਲਣਗੇ। ਸੋ ਹਾਈਟ ਮੀਡੀਅਮ ਤੁਸੀਂ ਕਾਊਂਟ ਕਰ ਸਕਦੇ ਹੋ। ਠੀਕ ਜੀ, ਹਾਈਟ ਮੀਡੀਅਮ ਆ।
ਆ ਲਓ ਜੀ। ਠੀਕ ਆ, ਠੀਕ ਆ। ਬਾਕੀ ਸੰਦੀਪ ਭਾਈ ਤਿੱਪਣ ਤੁੱਪਣ ਵਧੀਆ ਸੀ?
ਇੱਕ ਨੰਬਰ ਸੰਧੂ ਸਾਹਿਬ, ਬਿਲਕੁਲ ਪੋਲੀ ਹੈ, ਬਾਕੀ ਚਵਾਈ ਚੁਈ ਵਧੀਆ ਨਿਕਲੂਗੀ। ਹਾਂਜੀ, ਥਣਾਂ ਦੀ ਆਪਣੀ ਗਰੰਟੀ, ਥਣ ਦੀ ਭਾਰ ਦੀ ਹਰੇਕ ਚੀਜ਼ ਦੀ ਆਪਣੀ ਗਰੰਟੀ ਹੋਊ।
ਠੀਕ ਆ।
ਬਾਕੀ ਦੁੱਧ ਅਗਲੇ ਦੇ ਪਾਏ ਦਾ ਜਿੰਨਾ ਪਾਊਗਾ ਓਨਾ ਹੀ ਚੋਲੇ ਜੀ।
ਠੀਕ ਆ, ਠੀਕ ਆ।
ਹਾਂ, ਮੁੱਲ ਸੰਧੂ ਸਾਹਿਬ 55,000 ਕਰਦੇ ਆ, 52,000 ਦੀ ਹਾਂ ਨਾ ਦੇ ਦਾਂਗੇ ਵੀ।
ਤੇ ਕੀ ਮੁੱਲ ਰਹੂਗਾ ਇਹਦਾ? 52 ਦੀ।
ਹਾਂਜੀ, 52 ਦੀ ਦੇਵਾਂਗੇ ਹਾਂ।
ਠੀਕ ਆ।
ਹਾਂਜੀ, ਤੁਹਾਨੂੰ ਪਤਾ ਸ਼ਾਹੀ ਵਾਲ ਮਿਲਦੀ ਥੋੜੀ ਥੋੜੀ ਜਿਹੀ ਘੱਟ ਆ, ਆਪ ਨੂੰ ਔਖੀ ਮਿਲਦੀ ਆ ਬਾਹਰੋਂ ਵੀ ਸੰਧੂ ਸਾਹਿਬ, ਮੁੱਲ ਲਾ ਕੇ ਲਿਆਉਣੀ ਪੈਂਦੀ ਜਿੱਥੋਂ ਵੀ ਲਈਦੀ ਹੈ।
ਤੇ 50 52 50। ਬਾਕੀ ਹਿਸਾਬ ਕਿਤਾਬ ਇਹਨਾਂ ਦਾ ਮੱਝਾਂ ਵਾਲਾ ਹੀ ਹੈ।
ਹਾਂਜੀ, ਮੱਝਾਂ ਵਾਲਾ ਹਿਸਾਬ ਆ, ਕੋਈ ਇਹ ਨਹੀਂ ਗੱਲ ਗਰਮੀ ਬਣਾਉਣ ਵਾਲੀ ਤੇ ਗੱਲ ਹੀ ਨਹੀਂ ਹੈਗੀ।
ਬਾਕੀ ਦੁੱਧ ਦੀ ਕੁਆਲਿਟੀ, ਦੁੱਧ ਫੈਟ ਜਿਹੜੀ ਆ ਮੋਸਟਲੀ ਵੀਰ ਜਾਣਦੇ ਹੋ ਤੁਸੀਂ।
ਫੈਂਡ ਵੀ ਚੰਗੀ, ਦੁੱਧ ਵੀ ਚੰਗਾ ਕੱਢਣਾ ਜੀ ਇਹਨੇ। ਹਾਂਜੀ, ਹੁਣ ਮੈਂ ਤੇ ਕਿਸੇ ਨੇ ਲੱਖ ਲਾਉਣਾ, ਗਾਂ ਅਗਲਾ ਦਾ 50,000 ਦੀ ਲੈ ਲਈਏ, ਦੁੱਧ ਵੀ ਵੱਧ ਦੇਣਾ ਤੇ ਦੁੱਧ ਵੀ ਇੱਕ ਨੰਬਰ ਦਾ ਹੋਣਾ ਸੰਧੂ ਸਾਹਿਬ।
ਹੂੰ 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 ਬਿਲਕੁਲ ਜੀ। ਠੀਕ ਆ। ਇਸ ਤੋਂ ਬਾਅਦ ਇੱਕ ਲਾਸਟ ਦੇ ਵਿੱਚ ਸੰਦੀਪ ਭਾਈ।
ਡੱਬੀ ਆ ਗਈ ਸੰਧੂ ਸਾਹਿਬ, ਗੱਭਣ ਆ, ਦੇਣ 5-4 ਲਊਗੀ ਅਜੇ ਵੀ।
ਠੀਕ ਹੈ।
ਦੁੱਧ 14-15 ਕਿਲੋ ਦੇ ਨਹੀਂ ਮਰਦੀ, ਥਣ ਥੱਪਾ ਚੰਗਾ ਅਜੇ ਭਲਾ ਭਲਾ ਪਈਆਂ, ਵੇਖੋ ਮੋਟਾ ਥਣ।
ਲਓ ਜੀ, ਠੀਕ ਆ। ਥਣ ਥੁਣ ਪੂਰਾ ਕੁਆਲਿਟੀ ਦਾ ਦੋਸਤੋ, ਜਿੰਨੀ ਉੱਪਰੋਂ ਆ ਓਨਾ ਲੇਵਾ ਬਣਾ ਕੇ ਤਿਆਰ ਕੀਤਾ ਪਿਆ, ਠੀਕ ਆ। ਤੇ ਸੂਆ ਦੂਜਾ ਹੀ ਸੂਗੀ?
ਦੂਜਾ ਦੂਜਾ ਸੰਧੂ ਸਾਹਿਬ।
ਦੂਜਾ ਸੂਆ, ਠੀਕ ਆ ਜੀ। ਖਾਸ ਦੂਜਾ ਸੂਆ ਸੂਗੀ ਤੇ ਹਵਾਨੇ ਦਾ ਸਟਰਕਚਰ ਕਾਫੀ ਸੋਹਣਾ ਦੋਸਤੋ, ਕੰਪੈਕਟ ਅਡਰ ਆ, ਠੀਕ ਆ। ਜਦੋਂ ਪਸ਼ੂ ਤੁਰਦਾ ਹੈ ਤੇ ਲੇਵੇ ਦੀ ਜਿਹੜੀ ਹਿੱਲ ਜੋੜ ਆ ਬਿਲਕੁਲ ਸੱਜੇ ਖੱਬੇ ਤੁਹਾਨੂੰ ਘੱਟ ਵੇਖਣ ਦੇ ਵਿੱਚ ਮਿਲੂਗੀ। ਫਿਕਸ ਅਡਰ ਆ ਤੇ ਦੁੱਧ ਦੀ ਉਮੀਦ ਘੱਟੋ ਘੱਟ ਵੀ ਵਧੀਆ ਕਰ ਸਕਦੇ ਹਾਂ, ਠੀਕ ਹੈ ਜੀ।
15-16 ਕਿਲੋ ਵਧੀਆ ਕੱਢੂਗੀ ਜੀ।
15 16 15 16 ਲੀਟਰ ਦੀ ਜਿਹੜੀ ਆ ਮਿਲਕ ਕਪੈਸਿਟੀ ਰਹੂਗੀ ਇਹਦੀ, ਠੀਕ ਆ। ਹਾਈਟ ਨਾਰਮਲ ਤੁਸੀਂ ਮੰਨ ਲਓ, ਮੀਡੀਅਮ ਹਾਈਟ ਮੰਨ ਲਓ, ਪਰ ਵੱਡੀਆਂ ਵਹਿੜਾਂ ਦੇ ਵਿੱਚ ਪੂਰੀ ਦਿੱਖ ਜਿਹੀ ਜਾਪਦੀ ਹੈ, ਪਸ਼ੂ ਵੱਡੀਆਂ ਵਹਿੜਾਂ ਦੇ ਵਿੱਚ ਲੱਗਦਾ। ਹਾਈਟ ਮੀਡੀਅਮ ਤੋਂ ਪਲੱਸ ਆ ਜੀ। ਬਾਕੀ ਸੀਲ ਸਾਊ, ਠੰਡੀ ਧੀਰੀ ਪੂਰੀ ਆ। ਸੋ ਦਿਨ ਹੋ ਜੇ ਤਾਂ ਹੋ ਜੇ, ਕੋਈ 2 ਦਿਨ ਲੈ ਜੇ, ਹੋ ਸਕਦਾ ਸੂ ਪਏ, ਠੀਕ ਆ।
2-4 ਦਿਨ ਲੈ ਹੀ ਜਾਣੇ ਸੰਧੂ ਸਾਹਿਬ ਇਹਨੇ।
2-4 ਦਿਨ ਕੱਢਦੀ ਆ, ਠੀਕ ਹੈ। ਸੋ ਓਵਰਆਲ ਜਿਹੜੀ ਆ ਦੋਸਤੋ ਇਹ ਵੀ ਵਹਿੜ ਚੰਗੀ ਆ। ਤੇ ਮੁੱਲ ਸੰਦੀਪ ਫਿਰ?
ਸੰਧੂ ਸਾਹਿਬ 37,000 ਦੀ ਦੇ ਦਾਂਗੇ, ਉਹਦੇ ਵਿੱਚੋਂ ਵੀ ਮਾਣ ਤਾਣ ਕਰ ਦਾਂਗੇ, 36,000 ਦੀਆਂ ਆਣਾ ਦੇ ਦਾਂਗੇ ਵੈੜੇ ਵੀ।
ਠੀਕ ਆ ਜੀ, 36,000 ਦੀ, ਠੀਕ ਹੈ।
ਹਾਂਜੀ ਹਾਂਜੀ, ਬਿਲਕੁਲ ਚਾਰੂ ਆ, ਕੋਈ ਉਹੋ ਜਿਹੀ ਗੱਲ ਨਹੀਂ, ਥਣਾਂ ਦੀ ਆਪਣੀ ਪ੍ਰੋਪਰ ਗਰੰਟੀ ਹੋਊਗੀ ਸਾਰੀ, ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ, ਕੋਈ ਭਾਰ ਨਹੀਂ ਸੰਧੂ ਸਾਹਿਬ।
ਚਾਰੂ ਚੂਰੂ ਪੂਰੀ ਹੈ। ਲਓ ਵੀ ਦੋਸਤੋ, ਠੀਕ ਆ ਜੀ,
ਥਣ ਥੁਣ ਵੀ ਚੰਗਾ, ਜੇ ਭਲਾ ਭਲਾ ਹੀ ਡੁੱਬੇ ਆ, ਥਣ ਵੀ ਮੋਟਾ ਵਾ।
ਠੀਕ ਆ ਜੀ, ਠੀਕ ਆ। ਭਲਾਂ ਭੁਲਾਂ ਜਿਹੜੀਆਂ ਦੋਸਤੋ ਬਿਲਕੁਲ ਤੁਹਾਨੂੰ ਨਜ਼ਰ ਆ ਰਹੀਆਂ ਹੋਣਗੀਆਂ, ਠੀਕ ਆ ਜੀ। ਸੋ ਬਾਕੀ ਥਣ ਥੁਣ ਪੂਰਾ ਜਿਹੜਾ ਨਿਕਲ ਆਊਗਾ, ਹੱਥੀਂ ਚਵਾਈ ਕਰਵਾ ਦੂਗਾ ਥਣ। ਸੋ ਸੂਆ ਦੂਜਾ, ਮੁੱਲ ਜਿਹੜਾ 36,000, 35,000 ਤੇ 36,000
37,000 ਮੁੱਲ ਕਿਤਾ, 36,000 ਸੰਧੂ ਸਾਹਿਬ ਆਣਾ ਦੇ ਦਾਂਗੇ।
ਲੈ ਦੇ
ਚਲੋ 35 ਦੀ ਦੇ ਦਾਂਗੇ ਜੇ ਤੁਸੀਂ ਕਹਿ ਤਾ ਤਾਂ ਹੁਣ ਚਲੋ ਤੁਹਾਡੀ ਥੋੜੀ ਮੋੜਨੀ ਅਸੀਂ।
35,000 ਦੀ ਹੈ।
ਹਾਂਜੀ, 35 ਦੇ ਦਾਂਗੇ।
ਲਓ ਵੀ ਦੋਸਤੋ, 35,000 ਦੀ ਜਿਹੜੀ ਇਹ ਵੱਛੀ ਤੁਹਾਨੂੰ ਮਿਲ ਜੂਗੀ।
ਤੇ ਵਹਿੜ ਚੰਗੀ ਉਹ ਆ, ਠੀਕ ਹੈ ਜੀ, ਓਵਰਆਲ ਸਾਰੀ ਚੰਗੀ ਵਹਿੜ ਆ। ਤੇ ਸੰਦੀਪ ਭਾਈ, ਪਸ਼ੂ ਅੱਜ ਆਪਣੇ ਕੋਲ ਇਹੋ ਸੀ ਪੰਜ ਨਗ?
ਪੰਜੇ ਨਾਗ ਸੰਧੂ ਸਾਹਿਬ, ਮਈਆਂ ਦੋ ਹੈਗੇ ਆ, ਉਹਨਾਂ ਦੇ ਵਿੱਚੋਂ ਇੱਕ ਮੈਂ ਆਪਣੀ ਵੇਗੀ ਆ, ਇੱਕ ਰਹਿ ਗਈ, ਉਹਦੀ ਆਪਾਂ ਕੱਲ ਨੂੰ ਜਾਂ ਪਰਸੋਂ ਨੂੰ ਵੀਡੀਓ ਪਾਵਾਂਗੇ ਜੀ।
ਠੀਕ ਆ, ਮੱਝਾਂ ਅੱਜ ਫਿਲਹਾਲ ਆਈਆਂ ਸੀ, ਵੇਗੀਆਂ ਨੇ?
ਹਾਂਜੀ, ਆਈਆਂ ਵੇਗੀਆਂ। ਸੋ ਤੁਸੀਂ ਫਿਰ ਅੱਜ ਕਿਤੇ ਚੱਲ ਗਏ ਦੂਰ, ਉਹਦਾ ਕਰਕੇ ਫਿਰ ਲੇਟ ਹੋ ਗਏ ਥੋੜੇ ਜਿਹਾ।
ਵੇਖੀਆਂ ਸੀ। ਹਾਂਜੀ ਹਾਂਜੀ।
ਹਾਂਜੀ ਹਾਂਜੀ।
ਚਲੋ ਕੋਈ ਗੱਲ ਨਹੀਂ ਭਰਾ। ਤੇ ਸੰਦੀਪ ਭਾਈ, ਬੋਲ ਦਿਆ ਨੰਬਰ ਆਪਣਾ।
8437038939 ਸੰਧੂ ਸਾਹਿਬ ਜੀ।
ਠੀਕ ਹੈ ਭਰਾ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ।
ਸੋ ਦੋਸਤੋ, ਇਹ ਸਨ ਮੇਰੇ ਨਾਲ ਵੀਰ ਸੰਦੀਪ ਸਿੰਘ, ਭੁੱਲਰ ਡੇਅਰੀ ਫਾਰਮ, ਪਿੰਡ ਸੁਰ ਸਿੰਘ। ਖਾਸ ਵਿਜ਼ਿਟ ਸੀ ਦੋਸਤੋ ਆਪਣੀ ਅੱਜ ਇਸ ਘਰੇ। ਤੇ ਪੰਜ ਵਹਿੜਾਂ ਸੀ, ਪੰਜੇ ਵਹਿੜਾਂ ਤੁਹਾਨੂੰ ਦਿਖਾਤੀਆਂ ਨੇ। ਗੱਭਣ ਨਗ ਜਿਹੜੇ ਆ ਦੋ ਆ, ਤਿੰਨ ਵਹਿੜਾਂ ਬਿਲਕੁਲ ਸੂਈਆਂ ਸਵਾਈਆਂ ਤਾਜ਼ੀਆਂ। ਬਾਕੀ ਥਣ ਲੇਵੇ ਭਾਂਡੇ ਦੋਸਤੋ ਚੰਗੇ ਆ, ਬੌਲੇ ਦੇ ਉੱਪਰ ਚੱਲਦੀਆਂ ਪਈਆਂ ਨੇ, ਚੰਗੀਆਂ ਉਮੀਦਾਂ ਨੇ, ਚੰਗੀ ਸੇਵਾ ਜਿਹੜਾ ਵੀਰ ਕਰ ਲੂਗਾ, ਦੁੱਧ ਸੋਹਣਾ ਤੁਸੀਂ ਲੈ ਲਓਗੇ। ਬਾਕੀ ਨੰਬਰ ਲਗਾਤਾਰ ਸਕਰੀਨ ਦੇ ਥੱਲੇ ਚੱਲਦੇ ਪਏ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।